ਬਠਿੰਡਾ ਦੇ ਨੇੜੇ ਥਾਣਾ ਆਨੰਦਗੜ੍ਹ ਤੋਂ ਇੱਕ ਬਹੁਤ ਹੀ ਸ਼ਰਮਨਾਕ ਅਤੇ ਨਿੰਦਣਯੋਗ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ, ਪੁਲਿਸ ਦੇ ਵੱਲੋਂ ਆਪਣੀ ਹੀ ਭਤੀਜੀ ਦੇ ਨਾਲ ਸਰੀਰਕ ਸ਼ੋਸ਼ਣ ਕਰਨ ਦੇ ਦੋਸ਼ਾਂ ਦੇ ਹੇਠ ਪਿੰਡ ਬੰਬੀਹਾ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਥਾਣਾ ਆਨੰਦਗੜ੍ਹ ਦੇ ਮੁਖੀ ਇੰਸਪੈਕਟਰ ਸੰਦੀਪ ਸਿੰਘ ਭਾਟੀ ਨੇ ਇਸ ਪੂਰੇ ਮਾਮਲੇ ਤੇ ਚਾਨਣਾ ਪਾਉਂਦਿਆਂ ਹੋਇਆਂ ਦੱਸਿਆ ਕਿ ਸੋਮਾ ਸਿੰਘ ਨਾਮਕ ਵਿਅਕਤੀ ਹੈ, ਜੋ ਕਿ ਪਿੰਡ ਬੰਬੀਹਾ ਦਾ ਹੀ ਰਹਿਣ ਵਾਲਾ ਹੈ। ਉਸਨੇ ਪੁਲਿਸ ਕੋਲ ਬਿਆਨ ਦਰਜ ਕਰਵਾਏ ਸੀ ਕਿ ਸੋਮਾ ਸਿੰਘ ਨੇ ਇਹ ਦੱਸਿਆ ਕਿ ਉਸ ਦੀ 14 ਸਾਲਾਂ ਦੀ ਬੇਟੀ ਹੈ, ਜੋ ਕਿ ਮਾਨਸਿਕ ਤੌਰ ਤੇ ਕਮਜ਼ੋਰ ਹੈ ਤੇ ਨਾਲ ਉਸਦੇ ਆਪਣੇ ਹੀ ਭਰਾ ਬੂਟਾ ਸਿੰਘ ਵੱਲੋਂ ਪਿਛਲੇ 1 ਸਾਲ ਤੋਂ ਲਗਾਤਾਰ ਸਰੀਰਕ ਸ਼ੋਸ਼ਣ ਕੀਤਾ ਜਾ ਰਿਹਾ ਸੀ। ਇੰਸਪੈਕਟਰ ਭਾਟੀ ਨੇ ਦੱਸਿਆ ਕਿ ਸੋਮਾ ਸਿੰਘ ਦੇ ਬਿਆਨਾਂ ਦੇ ਆਧਾਰ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਨੇ ਦੋਸ਼ੀ ਬੂਟਾ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਦੇ ਖਿਲਾਫ ਸਰੀਰਕ ਸ਼ੋਸ਼ਣ ਦੇ ਦੋਸ਼ਾਂ ਤਹਿਤ ਮਾਮਲਾ ਦਰਜ ਕਰ ਲਿਆ। ਪੁਲਿਸ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ ਅਤੇ ਅਗਲੇਰੀ ਕਾਰਵਾਈ ਜਾਰੀ ਹੈ। ਇਹ ਘਟਨਾ ਸਮਾਜ ਦੇ ਵਿੱਚ ਮੌਜੂਦ ਉਸ ਕੌੜੇ ਸੱਚ ਨੂੰ ਉਜਾਗਰ ਕਰਦੀ ਹੈ, ਜਿੱਥੇ ਨਾ ਸਿਰਫ ਬਾਹਰੀ ਲੋਕ ਸਗੋਂ ਖੁਦ ਪਰਿਵਾਰ ਦੇ ਮੈਂਬਰ ਵੀ ਅਜਿਹੇ ਘਿਨਾਉਣੇ ਜੁਰਮਾਂ ਨੂੰ ਅੰਜਾਮ ਦੇ ਸਕਦੇ ਨੇ। ਇੱਕ ਨਾਬਾਲਗ ਅਤੇ ਮਾਨਸਿਕ ਤੌਰ ਉੱਤੇ ਕਮਜ਼ੋਰ ਬੱਚੀ ਨਾਲ ਇਸ ਤਰ੍ਹਾਂ ਦਾ ਵਤੀਰਾ ਕਿਸੇ ਵੀ ਕੀਮਤ ਉੱਤੇ ਬਰਦਾਸ਼ਤਯੋਗ ਨਹੀਂ ਹੈ।
ਕੱਲ ਸੋਮਾ ਸਿੰਘ ਨਾਂ ਵਾਸੀ ਬੰਬੀਹਾ ਨੇ ਸਾਡੇ ਕੋਲ ਇੱਕ ਬਿਆਨ ਦਰਜ ਕਰਾਇਆ ਸੀ ਕਿ ਉਸ ਦੀ ਲੜਕੀ ਜੋ ਕਰੀਬ ਉਮਰ 14-15 ਸਾਲ ਹੈ, ਜੋ ਕਿ ਮੰਦਬੁੱਧੀ ਹੈ, ਜਿਸ ਦੇ ਨਾਲ ਉਸ ਦਾ ਭਰਾ ਬੂਟਾ ਸਿੰਘ ਕਰੀਬ ਲਗਾਤਾਰ 1 ਸਾਲ ਤੋਂ ਸਰੀਰਕ ਸ਼ੋਸ਼ਣ ਕਰਦਾ ਆ ਰਿਹਾ ਸੀਗਾ, ਜਿਸ ਦੇ ਆਧਾਰ ਤੇ ਸੋਮਾ ਸਿੰਘ ਦੇ ਬਿਆਨ ਤੇ ਬੂਟਾ ਸਿੰਘ ਦੇ ਖਿਲਾਫ 376 ਪੋਕਸੋ ਐਕਟ ਦਾ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਬੇਸ ਤੇ ਆਧਾਰ ਤੇ ਉਹਦੀ ਬੂਟਾ ਸਿੰਘ ਦੀ ਮੁਕੱਦਮਾ 'ਚ ਗ੍ਰਿਫਤਾਰੀ ਹੋ ਚੁੱਕੀ ਹੈ, ਜਿਸ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਦੂਸਰਾ ਲੜਕੀ ਦਾ ਮੈਡੀਕਲ ਕਰਵਾ ਕੇ 164 ਸੀਆਰਪੀਸੀ ਦੇ ਬਿਆਨ ਕਲਮਬੰਦ ਕੀਤੇ ਜਾਣਗੇ ਤੇ ਤਫਤੀਸ਼ ਨੂੰ ਹੋਰ ਡੂੰਘਾਈ ਨਾਲ ਕੀਤਾ ਜਾਵੇਗਾ।
ਸਰ, ਲੜਕੀ ਦੀ ਉਮਰ ਕਿੰਨੀ ਦੱਸੀ ਜਾ ਰਹੀ ਹੈ?
ਲੜਕੀ ਦੀ ਉਮਰ ਕਰੀਬ 14-15 ਸਾਲ ਦੇ ਕਰੀਬ ਹੈ ਜੀ।
ਰਿਸ਼ਤੇ 'ਚ ਕੀ ਲੱਗਦੇ ਜੀ ਆਪਸ ਵਿੱਚ?
ਰਿਸ਼ਤੇਦਾਰ ਜਿਹੜਾ ਇਹਦਾ ਚਾਚਾ ਲੱਗਦਾ ਬੂਟਾ ਸਿੰਘ ਜੀ।
ਕਿ ਉਹਦੀ ਕਿੰਨੀ ਉਮਰ ਹੈ ਜੀ?
ਉਹਦੀ ਕਰੀਬ 50 ਸਾਲ ਦੇ ਉਮਰ ਕਰੀਬ ਹੈ ਜੀ।
ਮਾਮਲਾ ਦਰਜ ਕਰ ਲਿਆ ਗਿਆ?
ਮਾਮਲਾ ਦਰਜ ਕੀਤਾ ਗਿਆ ਜੀ। ਕੱਲ ਸੋਮਾ ਸਿੰਘ ਨਾਂ ਵਾਸੀ ਬੰਬੀਹਾ ਨੇ ਸਾਡੇ ਕੋਲ ਇੱਕ ਬਿਆਨ ਦਰਜ ਕਰਾਇਆ ਸੀ ਕਿ ਉਸ ਦੀ ਲੜਕੀ ਜੋ ਕਰੀਬ ਉਮਰ 14-15 ਸਾਲ ਹੈ, ਜੋ ਕਿ ਮੰਦਬੁੱਧੀ ਹੈ, ਜਿਸ ਦੇ ਨਾਲ ਉਸ ਦਾ ਭਰਾ ਬੂਟਾ ਸਿੰਘ ਕਰੀਬ ਲਗਾਤਾਰ 1 ਸਾਲ ਤੋਂ ਸਰੀਰਕ ਸ਼ੋਸ਼ਣ ਕਰਦਾ ਆ ਰਿਹਾ ਸੀਗਾ, ਜਿਸ ਦੇ ਆਧਾਰ ਤੇ ਸੋਮਾ ਸਿੰਘ ਦੇ ਬਿਆਨ ਤੇ ਬੂਟਾ ਸਿੰਘ ਦੇ ਖਿਲਾਫ 376 ਪੋਕਸੋ ਐਕਟ ਦਾ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਬੇਸ ਤੇ ਆਧਾਰ ਤੇ ਉਹਦੀ ਬੂਟਾ ਸਿੰਘ ਦੀ ਮੁਕੱਦਮਾ 'ਚ ਗ੍ਰਿਫਤਾਰੀ ਹੋ ਚੁੱਕੀ ਹੈ, ਜਿਸ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਦੂਸਰਾ ਲੜਕੀ ਦਾ ਮੈਡੀਕਲ ਕਰਵਾ ਕੇ 164 ਸੀਆਰਪੀਸੀ ਦੇ ਬਿਆਨ ਕਲਮਬੰਦ ਕੀਤੇ ਜਾਣਗੇ ਤੇ ਤਫਤੀਸ਼ ਨੂੰ ਹੋਰ ਡੂੰਘਾਈ ਨਾਲ ਕੀਤਾ ਜਾਵੇਗਾ।
ਸਰ, ਲੜਕੀ ਦੀ ਉਮਰ ਕਿੰਨੀ ਦੱਸੀ ਜਾ ਰਹੀ ਹੈ?
ਲੜਕੀ ਦੀ ਉਮਰ ਕਰੀਬ 14-15 ਸਾਲ ਦੇ ਕਰੀਬ ਹੈ ਜੀ।
ਰਿਸ਼ਤੇ 'ਚ ਕੀ ਲੱਗਦੇ ਜੀ ਆਪਸ ਵਿੱਚ?
ਰਿਸ਼ਤੇਦਾਰ ਜਿਹੜਾ ਇਹਦਾ ਚਾਚਾ ਲੱਗਦਾ ਬੂਟਾ ਸਿੰਘ ਜੀ।
ਕਿ ਉਹਦੀ ਕਿੰਨੀ ਉਮਰ ਹੈ ਜੀ?
ਉਹਦੀ ਕਰੀਬ 50 ਸਾਲ ਦੇ ਉਮਰ ਕਰੀਬ ਹੈ ਜੀ।
ਮਾਮਲਾ ਦਰਜ ਕਰ ਲਿਆ ਗਿਆ?
ਮਾਮਲਾ ਦਰਜ ਕੀਤਾ ਗਿਆ ਜੀ। ਕੱਲ ਸੋਮਾ ਸਿੰਘ ਨਾਂ ਵਾਸੀ ਬੰਬੀਹਾ ਨੇ ਸਾਡੇ ਕੋਲ ਇੱਕ ਬਿਆਨ ਦਰਜ ਕਰਾਇਆ ਸੀ ਕਿ ਉਸ ਦੀ ਲੜਕੀ ਜੋ ਕਰੀਬ ਉਮਰ 14-15 ਸਾਲ ਹੈ, ਜੋ ਕਿ ਮੰਦਬੁੱਧੀ ਹੈ, ਜਿਸ ਦੇ ਨਾਲ ਉਸ ਦਾ ਭਰਾ ਬੂਟਾ ਸਿੰਘ ਕਰੀਬ ਲਗਾਤਾਰ 1 ਸਾਲ ਤੋਂ ਸਰੀਰਕ ਸ਼ੋਸ਼ਣ ਕਰਦਾ ਆ ਰਿਹਾ ਸੀਗਾ, ਜਿਸ ਦੇ ਆਧਾਰ ਤੇ ਸੋਮਾ ਸਿੰਘ ਦੇ ਬਿਆਨ ਤੇ ਬੂਟਾ ਸਿੰਘ ਦੇ ਖਿਲਾਫ 376 ਪੋਕਸੋ ਐਕਟ ਦਾ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਬੇਸ ਤੇ ਆਧਾਰ ਤੇ ਉਹਦੀ ਬੂਟਾ ਸਿੰਘ ਦੀ ਮੁਕੱਦਮਾ 'ਚ ਗ੍ਰਿਫਤਾਰੀ ਹੋ ਚੁੱਕੀ ਹੈ, ਜਿਸ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਦੂਸਰਾ ਲੜਕੀ ਦਾ ਮੈਡੀਕਲ ਕਰਵਾ ਕੇ 164 ਸੀਆਰਪੀਸੀ ਦੇ ਬਿਆਨ ਕਲਮਬੰਦ ਕੀਤੇ ਜਾਣਗੇ ਤੇ ਤਫਤੀਸ਼ ਨੂੰ ਹੋਰ ਡੂੰਘਾਈ ਨਾਲ ਕੀਤਾ ਜਾਵੇਗਾ।
ਸਰ, ਲੜਕੀ ਦੀ ਉਮਰ ਕਿੰਨੀ ਦੱਸੀ ਜਾ ਰਹੀ ਹੈ?
ਲੜਕੀ ਦੀ ਉਮਰ ਕਰੀਬ 14-15 ਸਾਲ ਦੇ ਕਰੀਬ ਹੈ ਜੀ।
ਰਿਸ਼ਤੇ ਰਿਸ਼ਤੇ ਲੱਗਦੇ ਆ ਉਸ ਸਮੇਂ?
ਰਿਸ਼ਤੇਦਾਰ ਜਿਹੜਾ ਇਹਦਾ ਚਾਚਾ ਲੱਗਦਾ ਬੂਟਾ ਸਿੰਘ ਜੀ,
ਕਿ ਉਹਦੀ ਕਿੰਨੀ ਉਮਰ ਹੈ ਜੀ?
ਉਹਦੀ ਕਰੀਬ 50 ਸਾਲ ਦੇ ਉਮਰ ਕਰੀਬ ਹੈ ਜੀ।
ਮਾਮਲਾ ਦਰਜ ਕਰ ਲਿਆ ਗਿਆ?
ਮਾਮਲਾ ਦਰਜ ਕੀਤਾ ਗਿਆ ਜੀ।